ਹੋ ਗਈ ਹੈ ਤੇ ਰਮਦਾਸਪੁਰ ਚੱਲ ਜਾਓ, ਇਲਾਕੇ ਦੇ ਕਿਸੇ ਪਿੰਡ ਦੇ ਵਿੱਚ ਚੱਲ ਜਾਓ, ਔਰ ਸੜਕਾਂ ਇਸ ਤਰ੍ਹਾਂ ਦੀਆਂ ਬਣੀਆਂ ਨੇ ਕਿ ਕਦੇ ਉਹ ਆਪਾਂ ਮਨ 'ਚ ਇਸ ਭਾਵਨਾ ਵੀ ਨਹੀਂ ਕੀਤੀ ਕਿ ਸਾਡੇ ਹਲਕੇ ਦੇ ਵਿੱਚ ਇਸ ਤਰ੍ਹਾਂ ਕੰਮ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਖੜ੍ਹੇ ਹਾਂ ਅਜਨਾਲਾ ਹਲਕੇ ਦੇ ਅੰਦਰ ਖੜ੍ਹੇ ਹਾਂ, ਜਿੱਥੇ ਕਿ ਲੋਕ ਸਭਾ ਚੋਣਾਂ ਦਾ ਜਿਹੜਾ ਦੰਗਲ ਜਿਹੜਾ ਭਖਿਆ ਹੋਇਆ ਹੈ। ਉੱਥੇ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਆਪਣੇ ਹਲਕੇ ਅੰਦਰ ਫੇਰੇ ਨੇ। ਅੱਜ ਉਹ ਪਿੰਡ ਸੰਗਤਪੁਰਾ।
ਔਰ ਜਿੰਨੇ ਹੀ ਹੁਣ ਤੱਕ ਦੇ ਜਿੰਨੇ ਹੀ ਕੰਮ ਨੇ, ਕਿਸਾਨ ਪੱਖੀ ਨੇ, ਮੁਲਾਜ਼ਮ ਪੱਖੀ ਨੇ, ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਦਵਾਇਆ ਔਰ 4-4 5-5 ਲੱਖ ਰੁਪਈਆ ਜਿਹੜਾ ਉਹਨਾਂ ਦਾ ਬਕਾਇਆ ਦਵਾਇਆ। ਔਰ ਜਿੰਨੇ ਸਮੂਹ, ਜਿੰਨੇ ਆਪਣਾ ਹਰ ਵਰਗ ਦੇ ਲਈ ਉਹ ਤਤਪਰ ਨੇ। ਔਰ ਆਹ ਜਿਹੜਾ ਤੁਹਾਡਾ ਪ੍ਰੋਗਰਾਮ ਹੈ, ਇਹ ਸਰਦਾਰ ਸੁਖਪਾਲ ਸਿੰਘ ਜੀ USA, Sardar Sukhraj Singh ji USA ਔਰ ਸੁਖਦੀਪ ਸਿੰਘ ਜੀ USA, ਔਰ ਜਿਹੜੇ ਸਾਡੇ ਸਾਬਕਾ ਸਰਪੰਚ ਸਨ ਸਰਦਾਰ ਸੁਖਦਰਸ਼ਨ ਸਿੰਘ ਜੀ, ਉਹਨਾਂ ਦੇ ਲਾਏ ਹੋਏ ਬੂਟੇ, ਜਿਹਨਾਂ ਨੇ ਕਿ ਅੱਜ ਅਮਰੀਕਾ ਦੇ ਵਿੱਚ ਵੀ ਉਹ ਧਾਲੀਵਾਲ ਸਾਹਿਬ ਨਾਲ ਇਕੱਠੇ ਰਹੇ ਨੇ ਔਰ ਅੱਜ ਅਮਰੀਕਾ ਦੇ ਵਿੱਚ ਵੈਲ ਸੈਟਲ ਪ੍ਰੋਗਰਾਮ ਹੈ ਉਹਨਾਂ ਦਾ ਔਰ ਸਪੈਸ਼ਲ ਇਲੈਕਸ਼ਨ ਦਾ ਕਰਕੇ ਇੱਥੇ ਪਹੁੰਚੇ ਨੇ। ਸਰਦਾਰ ਕੁਲਦੀਪ ਸਿੰਘ ਜੀ ਰੌਣਾ ਵਾਲੀਏ, ਡਾਕਟਰ ਬਿਕਰਮਜੀਤ ਸਿੰਘ ਜੀ ਭੁੱਲਰ, ਸਰਦਾਰ ਤਰਸੇਮ ਸਿੰਘ ਜੀ ਸਿੱਧੂ, ਸਰਦਾਰ ਪ੍ਰਦੁਮਨ ਸਿੰਘ ਜੀ, ਜਿਹੜੇ ਕਿ ਸਰਦਾਰ ਸੁਖਪਾਲ ਸਿੰਘ ਜੀ ਤੇ ਚਾਚਾ ਜੀ ਨੇ, ਉਹਨਾਂ ਨੇ ਅਹਿਮ ਰੋਲ ਅਦਾ ਕੀਤਾ ਕੱਲ੍ਹ ਦੇ ਹੀ, ਉਹ ਸਾਡੇ ਵਿੱਚ ਬਿਰਾਜਮਾਨ ਨੇ। ਸਰਦਾਰ ਮਲਕੀਤ ਸਿੰਘ ਜੀ ਨਵਾਂ ਪਿੰਡ ਸਰਪੰਚ ਪਹੁੰਚੇ ਨੇ, ਹਰਿੰਦਰ ਸਿੰਘ ਨਿਜ਼ਾਮਪੁਰ, ਜਥੇਦਾਰ ਸੁਲੱਖਣ ਸਿੰਘ ਜੀ, ਸਰਦਾਰ ਨਿੰਜਾ।
4 ਦਿਨ ਦਾ ਉਹਦਾ ਕੰਮ ਹੋ ਗਿਆ। ਹੁਣ ਆਪਾਂ ਲੀਡ ਦੀ ਲੜਾਈ ਲੜ ਰਹੇ ਹਾਂ। ਸੋ ਜਦੋਂ ਤੁਸੀਂ ਇਸ ਇਲਾਕੇ 'ਚ ਬੱਬੂ ਹੋਣੀ ਆ, ਹਰਿੰਦਰ ਹੈ, ਕਿੰਨੀ ਬਲਵਿੰਦਰ ਹੋਣੀ, ਕਿੰਨੀ ਵੱਡੀ ਟੀਮ ਹੈ। ਲੋਕ ਸਭਾ ਦੇ ਵਿੱਚ ਪੰਜਾਬ ਦੀ ਆਵਾਜ਼ ਬਣੂਗਾ, ਅੰਮ੍ਰਿਤਸਰ ਦੀ ਆਵਾਜ਼ ਬਣੂਗਾ। ਅਜਨਾਲੇ ਵਾਲਿਓ ਤੁਹਾਡੀ ਮੈਂ ਉੱਥੇ ਪੱਗ ਨਹੀਂ ਨੀਵੀਂ ਹੋਣ ਦਿੰਦਾ, ਭਾਵੇਂ ਜੋ ਮਰਜ਼ੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਧਾਰੀਵਾਲ ਸਾਹਿਬ, ਕਿੱਦਾਂ ਚੱਲ ਰਹੀ ਚੋਣ ਕਮੇਟੀ?
ਹਾਂਜੀ, ਚੋਣ ਮੁਹਿੰਮ ਬਹੁਤ ਵਧੀਆ ਚੱਲਦੀ, ਇਲੈਕਸ਼ਨ ਜਿੱਤ ਗਏ ਆ, ਲੀਡ ਦੀ ਲੜਾਈ ਆ।
ਕਿੱਦਾਂ ਚੱਲ ਰਹੀ ਚੋਣ ਕਮੇਟੀ? ਜੀ।
ਬਸ ਲੀਡ ਕਿੰਨੀ ਆਉਂਦੀ ਆ ਦੇਖੋ ਅਸੀਂ।
ਪਰ ਇਹਨਾਂ ਦਾ ਇੱਕ ਉਹ ਮਸਲਾ ਆਇਆ ਸੜਕ ਦਾ, ਕੀ ਗੱਲ ਇਹ ਕੈਬਨਿਟ ਮੰਤਰੀ ਬਣਦੇ ਨੇ ਵਾਰ-ਵਾਰ ਇਸੇ ਹੀ ਮਾਝੇ ਦੇ ਤੇ ਇਸੇ ਸੜਕ ਥਾਣੀ ਲੰਘਦੇ ਨੇ, ਤੇ ਸੜਕ ਨੂੰ ਕੀ ਗੱਲ, ਸੜਕ ਬੰਦ ਹੀ ਕਿਉਂ ਨਹੀਂ ਆ?
ਉਹ ਜਿਹੜੇ ਲੰਘਦੇ ਉਹਨਾਂ ਨੂੰ ਦਿਖੀ ਨਹੀਂ। ਮੈਂ ਤੇ ਫੇਰ ਵੀ ਲੜ ਕੇ ਸਾਰਾ ਕੁਝ ਕਰਕੇ ਹੋਰ ਸੜਕ ਜਿਹੜੀ ਉਹ ਬਣ ਰਹੀ ਆ। ਹੁਣ ਮੇਰੇ ਐਸੇ ਸੜਕ ਤੇ ਧਿਆਨ ਆ ਉਹ
ਅੰਦਰ ਜਿਹੜੀ ਅੱਜ ਮੀਟਿੰਗ ਕਰਾਈ ਗਈ ਆ ਜਨਾਬ, ਕਿੱਦਾਂ ਦਾ ਲੱਗਦਾ ਚੋਣਾਂ ਦਾ ਮਾਹੌਲ?
ਵੇਖੋ ਜੀ, ਅੱਜ ਤੇ ਬਹਿ ਜਾ ਬਹਿ ਜਾ ਹੋ ਗਈ ਏ। ਆਮ ਆਦਮੀ ਪਾਰਟੀ ਲੀਡ ਨਾਲ ਜਿੱਤੂਗੀ ਇੱਥੋਂ। ਔਰ ਸਾਰੇ ਆਪਣੇ ਸੱਜਣ ਮਿੱਤਰ ਜਿੰਨੇ ਵੀ ਆਏ ਆ, ਬੜੇ ਸਾਰੇ ਸਾਡੇ ਪਿਆਰ ਵਾਲੇ ਬੰਦੇ ਆ ਤੇ ਅਸੀਂ ਸਪੈਸ਼ਲੀ ਅਮਰੀਕਾ ਤੋਂ ਆਏ ਆ ਸਿਰਫ ਤੇ ਸਿਰਫ ਇਹਨਾਂ ਨੂੰ ਇਹਨਾਂ ਦੀ ਮਦਦ ਕਰਨ ਵਾਸਤੇ, ਤੇ ਸਾਰੀ ਚੜ੍ਹਦੀ ਕਲਾ ਹੀ ਇੱਥੋਂ।
ਕਿੱਦਾਂ ਲੱਗਦਾ, ਤੁਸੀਂ ਤੇ ਅਮਰੀਕਾ ਤੋਂ ਆਏ, ਇੱਥੋਂ ਦਾ ਅੰਮ੍ਰਿਤਸਰ ਦਾ ਮਾਹੌਲ ਕਿੱਦਾਂ
ਇੱਥੋਂ ਦਾ ਮਾਹੌਲ ਜੋ ਮੈਂ ਜਿਹਨੂੰ ਜਿਹਨੂੰ ਵੀ ਮਿਲਦਾ ਵਾਂ ਐਜ ਏ ਸਰਵੇ ਟਾਈਪ, ਉਹ ਸਾਰਿਆਂ ਦੇ ਮੂੰਹ ਦੇ ਵਿੱਚ ਇਹੀ ਹੈ ਕਿ ਅੱਗੇ ਤੇ ਦੋ ਜਣਿਆਂ ਨੇ ਕੁਛ ਨਹੀਂ ਕੀਤਾ, ਪਰ ਇਸ ਟਾਈਮ ਦੇ ਉੱਤੇ ਧਾਰੀਵਾਲ ਨੇ ਜਿਹੜੇ ਪਿੱਛੇ 2 ਸਾਲ ਦੇ ਵਿੱਚ ਕੰਮ ਕੀਤੇ ਆ, ਉਹ ਕੋਈ ਗੱਲ ਕਰਨ ਵਾਲੀ ਹੈ ਹੀ ਨਹੀਂ ਗੀ।
2 ਸਾਲ ਦਾ ਰਿਪੋਰਟ ਕਾਰਡ ਕਿੱਦਾਂ ਵੇਖਦੇ ਧਾਰੀਵਾਲ ਸਾਹਿਬ?
ਰਿਪੋਰਟ ਕਾਰਡ ਵੇਖੋ, ਸਾਰੀਆਂ ਸੜਕਾਂ ਇਹਨਾਂ ਨੇ ਬਣਾਤੀਆਂ, ਲਿੰਕ ਰੋਡਾਂ ਵੀ ਬਣ ਡਈਆਂ। ਹੁਣ ਆਪਣੀ ਆਹ ਜਿਹੜੀ ਸੜਕ ਆ, ਉਹ ਆਪ 'ਚ ਕਹਿ ਗਏ ਆ ਵੀ ਇਹ ਸਾਡਾ ਪ੍ਰਾਇਓਰਟੀ ਦੇ ਉੱਤੇ ਆ, ਸਾਡਾ ਇਹ ਪੱਕਾ। ਮੰਡੀਆਂ ਇਹਨਾਂ ਨੇ ਬਣਵਾਈਆਂ ਔਰ ਮਤਲਬ ਜਿੰਨੇ ਵੀ ਕੰਮ ਕੀਤੇ ਆ, ਇਹਨਾਂ ਨੇ ਹੀ ਕੀਤੇ ਆ। ਪਹਿਲੀਆਂ ਤੇ ਕਿੰਨੇ ਵਾਰੀ, ਤਿੰਨ ਵਾਰੀ ਸਰਕਾਰਾਂ ਰਹੀਆਂ ਨੇ, ਕੋਈ ਗੱਲਬਾਤ ਨਹੀਂ ਕਦੀ ਹੋਈ। ਸਾਡੇ ਪਿੰਡ ਦਾ ਮੈਂ ਅੱਧੀ ਜ਼ਬਾਨ ਨਾਲ ਗੱਲ ਕਰਨਾ ਤਾਂ ਉਸੇ ਵੇਲੇ ਕਹਿੰਦੇ ਆ ਵੀ ਕਰਾ ਲਓ ਕੰਮ, ਔਰ ਜਿਹੜੇ ਕੰਮ ਰਹਿੰਦੇ ਆ ਉਹ ਮੈਂ ਲਿਖ ਲੈਣੇ ਆ। ਸਾਨੂੰ ਕਿਸੇ ਪਿੰਡ ਨਾਲ ਨਹੀਂ, ਕਿਸੇ ਸਾਨੂੰ ਆਪਣੇ ਪਿੰਡ ਦੀ ਡਿਵੈਲਪਮੈਂਟ ਨਾਲ ਆ। ਪਾਰਟੀਆਂ ਜਿੰਨੀਆਂ ਵੀ ਆਉਂਦੀਆਂ ਆ, ਜੋ ਮਰਜ਼ੀ, ਪਰ ਜੇ ਕੋਈ ਲਾਉਂਦਾ ਹੀ ਨਹੀਂਗਾ ਪੈਸੇ ਤੇ
ਸਾਹਿਬ ਦੇ ਆਉਣ ਦਾ ਕਿੱਦਾਂ ਦੇਖਦੇ ਹੋ?
ਕੋਈ ਮੰਤਰੀ ਸਾਹਿਬ ਦਾ ਅੱਜ ਜਿਹੜੇ ਫੇਰਾ ਹੈ, ਉਹ ਭਰਪੂਰ ਸਫਲ ਰਿਹਾ ਵਾ ਔਰ ਸਾਰੇ ਪਿੰਡ ਨੇ ਬੜਾ ਸਹਿਯੋਗ ਦਿੱਤਾ ਵਾ। ਵੱਧ ਤੋਂ ਵੱਧ ਜਿਹੜਾ ਉਹ ਸਮੂਹ ਪਿੰਡਾਂ ਦੇ ਨਾਲੋਂ ਜਿੰਨੀਆਂ ਵੀ ਅਜੇ ਤੱਕ ਇਕੱਠ ਹੋਏ ਨੇ, ਉਹਦੇ ਨਾਲੋਂ ਡਬਲ ਇਕੱਠ ਹੋਇਆ ਵਾ। ਔਰ ਉਹਨਾਂ ਨੇ, ਮੰਤਰੀ ਸਾਹਿਬ ਨੇ ਸਾਡੇ ਜਿਹੜੇ ਪਹਿਲੋਂ ਵੀ ਕੰਮ ਜਿਹੜੇ ਕੀਤੇ ਨੇ, ਜਿਵੇਂ ਕਿ ਮੰਡੀ ਦਾ ਸ਼ੈੱਡ ਔਰ ਇੱਥੋਂ ਜਿਹੜੀਆਂ ਜਿੰਨੀਆਂ ਲਿੰਕ ਰੋਡਾਂ ਨੇ, ਔਰ ਸਾਨੂੰ ਹੁਣ ਇਹ ਯਕੀਨ ਦਵਾ ਕੇ ਗਏ ਨੇ ਕਿ ਜਿਹੜਾ ਤੁਹਾਡਾ ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਮੇਨ ਰੋਡ ਆ, ਉਹ ਜਲਦੀ ਤੋਂ ਜਲਦੀ ਜਿਹੜਾ ਵਾ ਉਹ।